ਸਵਿਫਟ ਦੀ ਲੱਗੀ ਖੜੀ ਆ, ਉਹ ਵੇਖ ਲਓ, ਸਾਈਨ ਤੁਹਾਨੂੰ ਦੇਖ ਰਹੇ ਹੁਣ ਤਾਂ ਵੀਡੀਓ 'ਚ। ਹਰ ਇੱਕ ਤਰ੍ਹਾਂ ਦੀ, ਜਿਵੇਂ ਕਿਸੇ ਨੇ ਟਰੈਕਟਰ, ਜਿਵੇਂ ਮਰਜ਼ੀ ਸਟੇਪਨੀ ਵਗੈਰਾ ਲੈ ਜਾਓ ਇੱਥੋਂ ਨਾ ਲੋਹੇ ਸਮੇਤ। ਤੇ ਆ ਆ ਗਈਆਂ ਆਪਣੇ ਫਰੰਟ ਐਕਸਲ ਜਿਹੜੇ ਹੁੰਦੇ ਨੇ ਗੱਡੀ ਦੇ, ਸ਼ੌਕਰ ਆ ਗਏ ਅਗਲੇ। ਆ ਦੇਖੋ, ਸਾਰੀਆਂ ਗੱਡੀ ਦੀਆਂ ਸੀਟਾਂ ਪਈਆਂ A to Z, ਜਿੰਨੀਆਂ ਗੱਡੀਆਂ ਹੁੰਦੀਆਂ ਸਾਰੀਆਂ ਦੀਆਂ, ਮਰੂਤੀ ਦੀਆਂ, ਸਵਿਫਟ ਦੀਆਂ। ਉਹ ਸਵਿਫਟ ਦੀ ਲੱਗੀ ਖੜੀ ਆ, ਉਹ ਵੇਖ ਲਓ, ਸਾਈਨ ਤੁਹਾਨੂੰ ਦੇਖ ਰਹੇ ਹੁਣ ਤਾਂ ਵੀਡੀਓ 'ਚ। ਹਰ ਇੱਕ ਤਰ੍ਹਾਂ ਦੀ, ਜਿਵੇਂ ਕਿਸੇ ਨੇ ਟਰੈਕਟਰ ਤੇ ਲਾਉਣੀ ਹੈ ਨਾ। ਤੇ ਇੱਧਰ ਹੋਰ ਵੀ ਵੇਖੋ, ਗੱਡੀਆਂ ਕਵਾੜ ਚ ਆਈਆਂ ਹੋਈਆਂ ਬਹੁਤ ਜ਼ਿਆਦੀਆਂ। ਤੇ ਪਰਾਂ ਤੁਹਾਨੂੰ ਥੋੜੇ ਟਾਇਰ ਵਗੈਰਾ ਵਿਖਾਉਣਾ। ਵੇਖੋ, ਬੜੇ ਸ਼ੌਂਕ ਨਾਲ ਕਿਸੇ ਨੇ ਗੱਡੀ ਲਈ ਹੋਣੀ ਹੈ, ਪਰ ਕਵਾੜ 'ਚ ਖੜੀ ਅੱਜ। ਸ਼ੌਂਕ ਪੂਰੇ ਨਹੀਂ ਹੁੰਦੇ, ਉਦੋਂ ਪਹਿਲਾਂ ਕਵਾੜਾਂ 'ਚ ਆ ਜਾਂਦੀਆਂ ਨੇ। ਤੇ ਆ ਤਾਂ ਤਿਆਰ ਹੋ ਰਹੀ ਹੈ ਗੱਡੀ। ਆ ਵੇਖੋ ਟਾਇਰ ਵਗੈਰਾ ਤੇ ਬੋਨਟ ਵਗੈਰਾ ਅਗਲੇ ਆ ਗਏ, ਬੈਕ ਸਾਈਡ ਆ ਗਏ ਟਾਇਰ, ਜਿਵੇਂ ਮਰਜ਼ੀ ਸਟੇਪਨੀ ਵਗੈਰਾ ਲੈ ਜਾਓ ਇੱਥੋਂ ਨਾ ਲੋਹੇ ਸਮੇਤ। ਤੇ ਆ ਆ ਗਈਆਂ ਆਪਣੇ ਫਰੰਟ ਐਕਸਲ ਜਿਹੜੇ ਹੁੰਦੇ ਨੇ ਗੱਡੀ ਦੇ, ਸ਼ੌਕਰ ਆ ਗਏ ਅਗਲੇ ਬੰਨੇ, A to Z line 'ਚ ਲੱਗੇ ਪਏ ਨੇ। ਇਹ ਆ ਜੀ ਗੱਡੀਆਂ ਦਾ ਕਵਾੜ, ਦੇਖ ਲਓ ਤੁਹਾਡੇ ਸਾਹਮਣੇ ਆ, ਇੰਨਾ ਕੁਛ ਹੈ, ਸਮਾਨ ਬਹੁਤ ਜ਼ਿਆਦਾ ਇੱਥੇ ਤੇ ਕਮੀ ਨਹੀਂ ਕਿਸੇ ਚੀਜ਼ ਦੀ। ਆ ਵੇਖੋ ਬਾਅਦ ਚੋਂ ਇੰਜਨ ਵਗੈਰਾ ਤੇ ਸਾਰੇ ਪਾਰਟਸ ਆ ਵੇਖ ਲਓ ਉਤਲੇ ਬੰਨੇ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਜੀ, ਸਾਰਿਆਂ ਤੱਕ ਪਹੁੰਚਣੀ ਚਾਹੀਦੀ ਜੀ ਵੀਡੀਓ ਇਹ। ਆ ਵੇਖ ਲਓ ਤੁਸੀਂ, ਸਮਾਨ ਦੀ ਕੋਈ ਕਮੀ ਨਹੀਂ ਗੀ, ਹਜੇ ਅੰਦਰ ਹੋਰ ਵੀ ਆ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਆ ਇੰਟਰਕੂਲਰ ਵਗੈਰਾ ਬਹੁਤ ਪਏ ਆ, ਵੇਖ ਲਓ।